ਕੀ ਤੁਹਾਡੇ ਤੋਂ ਵੀ ਚੌਂਕੜੀ ਮਾਰ ਕੇ ਨਹੀਂ ਬੈਠਿਆ ਜਾਂਦਾ? ਹੁਣ ਬਹੁਤ ਔਖਾ ਸਮਾਂ ਆ ਗਿਆ ਹੈ। ਤੁਸੀਂ 5 ਮਿੰਟ ਬਾਅਦ ਹੀ ਲੱਤਾਂ ਬਿਲਕੁਲ ਸਿੱਧੀਆਂ ਕਰ ਦਿੰਦੇ ਹੋ ਔਰ ਜਾਂ ਫਿਰ ਤੁਸੀਂ ਇੱਕ ਲੱਤ ਇਦਾਂ ਮੋੜ ਕੇ ਬੈਠਦੇ ਹੋ ਔਰ ਜਾਂ ਫਿਰ ਦੋਨੇ ਲੱਤਾਂ ਤੇ ਇਦਾਂ ਰੱਖ ਲੈਂਦੇ ਹੋ ਔਰ ਜਾਂ ਫਿਰ ਹਰ 5-5 ਮਿੰਟ ਬਾਅਦ ਇਦਾਂ ਕਰਦੇ ਹੋ, ਕਿਤੇ ਇਦਾਂ ਕਰਦੇ ਹੋ। ਇਸ ਦਾ ਮਤਲਬ ਅੰਦਰ ਵਾਲੇ ਆਹ ਵਾਲੇ ਮਸਲ ਆਪਣੇ ਕਮਜ਼ੋਰ ਹੋ ਗਏ ਨੇ ਔਰ ਆਹ ਵਾਲੇ ਆਪਣੇ ਮਸਲ ਟਾਈਟ ਹੋ ਗਏ ਨੇ ਚੂਲੇ ਦੇ, ਕਿਉਂਕਿ ਉਮਰ ਦੇ ਹਿਸਾਬ ਨਾਲ ਮਾਸਪੇਸ਼ੀਆਂ ਕਮਜ਼ੋਰ ਹੁੰਦੀਆਂ ਰਹਿੰਦੀਆਂ ਨੇ। ਸੋ ਤੁਸੀਂ ਬਿਲਕੁਲ ਨਾ ਘਬਰਾਓ, ਅੱਜ ਵਾਲੀਆਂ ਕਸਰਤਾਂ ਕਰਨੀਆਂ ਸ਼ੁਰੂ ਕਰ ਦਿਓ, ਤੁਹਾਡੀ ਅੱਜ ਤੋਂ ਹੀ ਚੌਂਕੜੀ ਵੱਜਣੀ ਹੈ ਜਿਹੜੀ ਉਹ ਸ਼ੁਰੂ ਹੋ ਜਾਏਗੀ। ਸਤਿ ਸ਼੍ਰੀ ਅਕਾਲ ਜੀ, this is Dr.Gursher Singh Sra. ਸਭ ਤੋਂ ਪਹਿਲੀ ਗੱਲ, ਆਪਣੀ ਜਿਹੜੀ ਹਿੱਪ ਆ ਇਹਦੀ ਮੋਬਿਲਿਟੀ ਘਟ ਜਾਂਦੀ ਆ। ਇਸ ਨੂੰ ਵਧਾਉਣ ਲਈ ਆਪਾਂ ਰੋਜ਼ਾਨਾ ਪ੍ਰੈਕਟਿਸ ਕਰਿਆ ਕਰਾਂਗੇ। ਦੋ ਕੁਸ਼ਨ ਜਾਂ ਦੋ ਸਰਾਣੇ ਲੈ ਲੈਣੇ ਆ, ਇਦਾਂ ਗੋਡਿਆਂ ਦੇ ਸਾਈਡ ਤੇ ਰੱਖਾਂਗੇ ਔਰ ਇਦਾਂ ਬੈਠਣ ਦੀ ਕੋਸ਼ਿਸ਼ ਕਰਾਂਗੇ। ਤਿੰਨ ਵੀ ਲੈ ਸਕਦੇ ਹੋ, ਚਾਰ ਵੀ ਲੈ ਸਕਦੇ ਹੋ, ਜਿੱਥੇ ਤੱਕ ਤੁਹਾਡੀ ਚੌਂਕੜੀ ਵੱਜਦੀ ਹੈ। ਇਹ ਸਭ ਤੋਂ ਪਹਿਲੀ ਗੱਲ ਹੈ ਜਾਂ ਪਹਿਲੀ ਕਸਰਤ ਹੈ। ਸੋ ਤੁਸੀਂ ਪ੍ਰੈਕਟਿਸ ਕਰਨਾ ਸ਼ੁਰੂ ਕਰੋ, ਤਾਂ ਹੀ ਤੁਸੀਂ ਚੌਂਕੜੀ ਮਾਰ ਕੇ ਬੈਠਣ ਲੱਗੋਗੇ। ਸੈਕੰਡ ਐਕਸਰਸਾਈਜ਼ ਕੀ ਕਰੋਗੇ? ਦੋਨੋਂ ਇਦਾਂ ਲੱਤਾਂ ਖੋਲ ਦਾਂਗੇ ਔਰ ਇਸ ਗੋਡੇ ਨੂੰ ਇਸ ਗਿੱਟੇ ਨਾਲ ਲਾਉਣ ਦੀ ਕੋਸ਼ਿਸ਼, ਇੱਥੇ 10 ਸੈਕਿੰਡ ਹੋਲਡ, ਫਿਰ ਦੂਸਰੇ ਗਿੱਟੇ ਨਾਲ ਲਾਉਣ ਦੀ ਕੋਸ਼ਿਸ਼, 10 ਸੈਕਿੰਡ ਹੋਲਡ। ਇਸ ਦੇ 10-10 ਸੈੱਟ ਲਾਓ, ਦੋਨੋਂ ਸਾਈਡ ਲਾਓ। ਉਸ ਤੋਂ ਅਗਲੀ ਕਸਰਤ ਕੀ ਹੋਏਗੀ? ਆਪਾਂ ਡਾਇਨਾਮਿਕ ਲੰਜਸ ਕਰਾਂਗੇ। ਐਦਾਂ ਫਿਗਰ ਆਫ 4 ਚ ਆ ਜਾਣਾ ਔਰ ਇੱਕ ਲੱਤ ਅੱਗੇ ਔਰ ਐਦਾਂ ਆਪਾਂ ਜ਼ੋਰ ਦੀ ਅੱਗੇ ਲੈ ਜਾਵਾਂਗੇ। ਜਿੰਨਾ ਇਹਨਾਂ ਦੇ ਵਿੱਚ ਗੈਪ ਰਹੇਗਾ ਉਨਾ ਹੀ ਚੰਗਾ ਹੈ। ਇਸ ਜਗ੍ਹਾ ਤੇ ਖਿੱਚ ਪਏਗੀ। 10 ਸੈਕਿੰਡ ਹੋਲਡ, then relax. ਦੋਨੋਂ ਸਾਈਡ ਕਰਨੀ ਹੈ ਇਹ ਕਸਰਤ, ਇਸ ਦੇ ਵੀ ਆਪਾਂ 10-10 ਸੈੱਟ ਲਾਉਣੇ ਆ। ਉਦੋਂ ਅਗਲੀ ਕਸਰਤ ਹੋਏਗੀ ਆਪਣੀ ਬਟਰਫਲਾਈ। ਆਪਾਂ ਇਸ ਪੋਜੀਸ਼ਨ 'ਚ ਆ ਜਾਣਾ, ਦੋਨੋਂ ਪੈਰ ਫੜ ਕੇ ਔਰ ਜ਼ੋਰ-ਜ਼ੋਰ ਦੀ ਥੱਲੇ ਨੂੰ ਕਰਨਾ, ਇਦਾਂ 20 ਵਾਰੀ ਕਰਾਂਗੇ। ਇਸ ਦੇ ਵੀ ਆਪਾਂ 10 ਸੈੱਟ ਲਾਉਣੇ ਆ। ਉਸ ਤੋਂ ਅਗਲੀ ਕਸਰਤ, ਦੋਨੋਂ ਪੈਰ ਇੱਥੇ ਰੱਖ ਲਾਂਗੇ ਔਰ ਕੂਹਣੀਆਂ ਨਾਲ ਇਦਾਂ ਥੱਲੇ ਨੂੰ ਖਿੱਚਾਂਗੇ। ਇਸ ਜਗ੍ਹਾ ਤੇ ਆਪਣੇ ਖਿੱਚ ਪਏਗੀ, ਇੱਥੇ 10 ਸੈਕਿੰਡ ਹੋਲਡ, ਇਸ ਦੇ 10 ਸੈੱਟ ਲਾਓ। ਆਖਰੀ ਕਸਰਤ ਫਿਗਰ ਆਫ 4 ਸਟ੍ਰੈਚ। ਪੈ ਜਾਓਗੇ ਔਰ ਤੁਸੀਂ ਇੱਕ ਲੱਤ ਇਸ ਦੇ ਉੱਪਰ ਰੱਖੋਗੇ, ਇਸ ਗੋਡੇ ਨੂੰ ਛਾਤੀ ਨਾਲ ਲਾਉਣ ਦੀ ਕੋਸ਼ਿਸ਼, ਇਸ ਜਗ੍ਹਾ ਤੇ ਖਿੱਚ ਪਏਗੀ, 10 ਸੈਕਿੰਡ ਹੋਲਡ, then relax. ਦੋਨੋਂ ਸਾਈਡ ਕਰੋ, 10-10 ਸੈੱਟ ਲਾਓ। ਆਸਾਨ ਕਸਰਤਾਂ ਕਰੋ, 10 ਤੋਂ 15 ਦਿਨਾਂ ਦੇ ਵਿੱਚ ਚੌਂਕੜੀ ਮਾਰਨ ਦੀ ਤੁਹਾਡੀ ਸਮਰੱਥਾ ਵੱਧ ਜਾਏਗੀ। ਸਤਿ ਸ਼੍ਰੀ ਅਕਾਲ ਜੀ।